ਸੰਤਾਂ ਵੱਲੋਂ ਬਖਸ਼ਿਸ਼। ਸੰਤ ਜੀ ਸੰਖੇਪ ਰੂਪ ਵਿੱਚ ਸ੍ਰੀ ਜਪੁਜੀ ਸਾਹਿਬ ਜੀ ਦਾ ਇਹ ਸਿਧਾਂਤ ਸੁਣ ਕੇ ਬਹੁਤ ਖੁਸ਼ ਹੋਏ। ਕਹਿਣ ਲੱਗੇ, ਤੂੰ ਸਾਡੀ ਵਿੱਦਿਆ ਪੜ੍ਹਾਈ ਸਫਲੀ ਕਰ ਦਿੱਤੀ ਹੈ। ਸੰਤ ਸੁੰਦਰ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਅਤੇ ਸੰਗਤਾਂ ਦੇ ਭਾਰੀ ਇਕੱਠ ਵਿੱਚ ਇਹ ਬਚਨ ਕਹੇ। ਸਾਡੇ ਪਾਸੋਂ ਭਾਵੇਂ ਬੇਅੰਤ ਗੁਰਮੁਖ ਪੜ੍ਹੇ, ਕਈ ਤਾਂ ਪੜ੍ਹ ਕੇ ਭੁੱਲ ਗਏ, ਕਈ ਨੌਕਰੀਆਂ ਤੇ ਜਾ ਲੱਗੇ, ਕਈ ਗ੍ਰਸਤ ਵਿੱਚ ਜਾ ਫਸੇ, ਪਰ ਜੋ ਅੱਖਰ ਅਸੀਂ ਸੱਚਖੰਡ ਵਾਸੀ ਸੰਤ ਬਿਸ਼ਨ ਸਿੰਘ ਜੀ ਮਰਾਲੇ ਵਾਲਿਆਂ ਤੋਂ ਪੜ੍ਹੇ ਸੀ, ਉਹਨਾਂ ਅੱਖਰਾਂ ਨੂੰ ਇਹਨਾਂ ਨੇ ਸਫਲ ਕੀਤਾ ਹੈ। ਮਹਾਂਪੁਰਖਾਂ ਪਾਸੋਂ ਸਾਨੂੰ ਜਿਹੜੀ ਬਖਸ਼ਿਸ਼ ਹੋਈ ਸੀ, ਉਹ ਅਸੀਂ ਆਪਣੇ ਵੱਲੋਂ ਅੱਜ ਤੋਂ ਇਹਨਾਂ ਦੀ ਝੋਲੀ ਪਾਉਂਦੇ ਹਾਂ। ਕਲਗੀਧਰ ਪਿਤਾ ਜੀ ਦੀ ਚਲਾਈ ਹੋਈ damdami taksal ਦੀ ਸੇਵਾ ਸੰਭਾਲ ਤੇ ਸਾਰੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪ ਕੇ ਗੁਰੂ ਘਰ ਵਿੱਚੋਂ ਸਿਰੋਪਾਉ ਬਖਸ਼ਦੇ ਹਾਂ। ਸੰਤ ਸੁੰਦਰ ਸਿੰਘ ਜੀ ਖਾਲਸਾ Bhindranwale ਮਹਾਂਪੁਰਖਾਂ ਨੇ ਆਪ ਜੀ ਨੂੰ ਕਿਹਾ ਕਿ ਸਿੰਘ ਸਾਹਿਬ ਜੀ, ਮਾਇਆ ਲੈਣੀ ਹੈ ਕਿ ਸਿੱਖੀ? ਤਾਂ ਆਪ ਜੀ ਨੇ ਬੇਨਤੀ ਕੀਤੀ ਕਿ ਕਿਰਪਾ ਕਰਕੇ ਸਿੱਖੀ ਹੀ ਬਖਸ਼ੋ। ਸੰਤਾਂ ਨੇ ਕਿਹਾ, ਮਾਇਆ ਦੀ ਵੀ ਤੋਟ ਨਹੀਂ ਆਵੇਗੀ, ਜਿੰਨੀ ਮਰਜ਼ੀ ਹੈ ਵਰਤਿਓ, ਪਰ ਜਮ੍ਹਾਂ ਨਾ ਕਰਿਓ। ਅਤੇ ਸਤਿਗੁਰੂ ਸਾਹਿਬ ਜੀ ਸਿੱਖੀ ਵੀ ਬਖਸ਼ਣਗੇ। ਕੁਝ ਬਣ ਕੇ ਨਾ ਬੈਠਿਓ, ਸਾਡਾ ਹੁਕਮ ਰੂਪੀ ਡੰਡਾ ਸਿਰ ਤੇ ਸਮਝ ਕੇ ਸਾਰੀ ਉਮਰ ਸੰਗਤਾਂ ਨੂੰ ਗੁਰੂ ਘਰ ਦੀ ਵਿੱਦਿਆ ਪੜ੍ਹਾਇਓ। ਗੁਰਮਤਿ ਦੀ, ਗੁਰਬਾਣੀ ਦੀ ਵਿੱਦਿਆ ਦੀ ਪੜ੍ਹਾਈ ਦੇ ਬਰਾਬਰ 100 ਪਰਉਪਕਾਰ ਕੀਤਾ ਵੀ ਨਹੀਂ ਪੁੱਜ ਸਕਦਾ। ਗੁਰਦੁਆਰੇ ਬਣਾਉਣੇ ਜਾਂ ਲੰਗਰ ਚਲਾਉਣੇ ਇਹ ਸੁਤੇ ਸਿੱਧ ਆਪੇ ਹੀ ਹੁੰਦੇ ਰਹਿਣਗੇ, ਸਾਰੇ ਅਰਥ ਤੁਹਾਡੇ ਕੰਠ ਹੀ ਹੋ ਜਾਣਗੇ। ਪੰਥ ਦਾ ਆਗੂ ਬਣਨ ਦੀ ਕਦੇ ਵੀ ਮਨ ਵਿੱਚ ਇੱਛਾ ਨਹੀਂ ਕਰਨੀ, ਪਿੱਛੇ ਰਹਿ ਕੇ ਪੰਥ ਦੇ ਹਿਤੈਸ਼ੀ ਬਣ ਕੇ ਸੇਵਾ ਕਰਨੀ ਹੈ। 3 ਫੱਗਣ ਦੀ ਰਾਤ ਨੂੰ ਬਹੁਤ ਸਾਰੀ ਸੰਗਤ ਸੰਤ ਜੀ ਦੇ ਪਾਸ ਬੈਠੀ ਹੋਈ ਸੀ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਵੀ ਪ੍ਰਾਰੰਭ ਸਨ। ਇਹ ਸੰਤ ਜੀ ਦੇ ਆਖਰੀ ਦਰਸ਼ਨ ਸਨ। ਸੰਤ ਜੀ ਨੇ ਸਾਰੀ ਸੰਗਤ ਨੂੰ ਕਿਹਾ ਕਿ ਜੋ ਕਿਸੇ ਨੂੰ ਕੁਝ ਪੁੱਛਣ ਦੀ ਇੱਛਾ ਹੈ ਹੁਣ ਸਾਡੇ ਪਾਸੋਂ ਪੁੱਛ ਸਕਦਾ ਹੈ, ਫਿਰ ਨਾ ਸਾਨੂੰ ਕੋਈ ਬੁਲਾਵੇ। ਸੰਤਾਂ ਵੱਲੋਂ ਅੰਤਮ ਉਪਦੇਸ਼। ਸੰਤਾਂ ਨੇ ਉਸ ਵੇਲੇ 3 ਬਚਨ ਜਥੇ ਤੇ ਸਿੰਘਾਂ ਨੂੰ ਕਹੇ। ਇੱਕ ਤਾਂ ਇਹ ਕਿ ਭਾਵੇਂ ਕਿਸੇ ਵੀ ਭੇਖ ਦਾ ਸੰਤ ਹੋਵੇ, ਤੁਸੀਂ ਉਸ ਦਾ ਪੂਰਾ ਸਤਿਕਾਰ ਕਰਨਾ ਹੈ। ਦੂਜਾ ਬਚਨ ਇਹ ਕਿ ਜੋ ਆਪ ਤੋਂ ਘੱਟ ਪੜ੍ਹਿਆ ਹੋਵੇ ਉਸ ਦੀ ਨਿਰਾਦਰੀ ਕਰਨ ਵਾਸਤੇ ਉਸ ਦੀ ਸਮਝ ਤੋਂ ਪਰੇ ਦੀ ਗੱਲ ਉਸ ਤੋਂ ਨਹੀਂ ਪੁੱਛਣੀ। ਤੀਜਾ ਬਚਨ ਇਹ ਕਿ ਜੇ ਤੁਸੀਂ ਸਾਰੇ ਮਿਲ ਕੇ ਰਹੋਗੇ ਤਾਂ ਤੁਹਾਡੀ ਚੜ੍ਹਦੀ ਕਲਾ ਰਹੇਗੀ। ਇਸ ਤੋਂ ਬਾਅਦ ਫਿਰ ਨਹੀਂ ਕਿਸੇ ਨਾਲ ਬੋਲੇ, ਸੁਰਤੀ ਜੋੜ ਕੇ ਪੈ ਗਏ।
4 ਫੱਗਣ ਨੂੰ ਅਜੇ ਸ੍ਰੀ ਆਸਾ ਜੀ ਦੀ ਵਾਰ ਦੇ 17 ਸ਼ਲੋਕਾਂ ਦਾ ਕੀਰਤਨ ਹੋਇਆ ਸੀ। ਸੰਤਾਂ ਨੇ ਕਿਹਾ, ਪਹਿਲਾਂ ਭੋਗ ਦੇ ਸ਼ਲੋਕ ਪੜ੍ਹ ਦਿਓ, ਬਾਕੀ ਸ਼ਲੋਕਾਂ ਦਾ ਕੀਰਤਨ ਬਾਅਦ ਵਿੱਚ ਕਰਿਓ। ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈਣ ਸਾਰ 8:15 ਵਜੇ ਸੰਤ ਜੀ ਪੰਜ ਭੂਤਕ ਸਰੀਰ ਤਿਆਗ ਕੇ ਸੂਰਜ ਕਿਰਨ ਮਿਲੇ, ਜਲ ਕਾ ਜਾਲੋ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ ਦੀ ਪਦਵੀ ਨੂੰ ਪ੍ਰਾਪਤ ਹੋ ਕੇ ਸੱਚਖੰਡ ਜਾ ਬਿਰਾਜੇ। ਦੁਸਹਿਰੇ ਵਾਲੇ ਦਿਨ ਬੜੇ ਬੜੇ ਸੰਤ ਮਹਾਤਮਾ ਤੇ ਲੀਡਰ ਵੀ ਆਏ। ਸਭ ਦੇ ਚਿਹਰੇ ਉਦਾਸੀ ਵਿੱਚ ਗਮਗੀਨ ਸਨ। ਸੰਤਾਂ ਦੇ ਛੋਟੇ ਭਾਈ ਸੰਤ ਇੰਦਰ ਸਿੰਘ ਜੀ ਨੇ ਇਹ ਧਾਰਨਾ ਕਹਾ ਸੋ ਭਾਈ ਮੀਤ ਹੈ ਦੇਖੋ ਨੈਣ ਪਸਾਰੇ, ਏਕੇ ਚਾਲੇ ਏਕੇ ਚਾਲ ਸਹੇ ਸਾਬੇ ਆਪਣੀ ਵਾਰ, ਇਤਨੇ ਵੈਰਾਗ ਵਿੱਚ ਪੜ੍ਹੀ ਕਿ ਲੱਖਾਂ ਦੀ ਗਿਣਤੀ ਵਿੱਚ ਬੈਠੀ ਸੰਗਤ ਦੇ ਨੇਤਰ ਪਰਨਾਲੇ ਬਣ ਕੇ ਵਗ ਤੁਰੇ। ਸਭ ਨੇ ਇਹੀ ਮਹਿਸੂਸ ਕੀਤਾ ਕਿ ਸੰਸਾਰ ਇੱਕ ਸੁਪਨਾ ਹੈ, ਇੱਥੇ ਕੋਈ ਵੀ ਸਦਾ ਸਥਿਰ ਨਹੀਂ ਰਹਿ ਸਕਦਾ। 2, 3 ਅਤੇ 4 ਫੱਗਣ ਨੂੰ ਹੁਣ ਬੋਪਾਰਾਏ ਕਲਾਂ ਸੰਤਾਂ ਦੀ ਯਾਦ ਵਿੱਚ ਬੜਾ ਭਾਰੀ ਜੋੜ ਮੇਲਾ ਹਰ ਸਾਲ ਹੁੰਦਾ ਹੈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ ਹਨ। ਪੰਥ ਪ੍ਰਸਿੱਧ ਰਾਗੀ ਢਾਡੀ ਗੁਣੀ ਗਿਆਨੀ ਕਵੀਸ਼ਰ ਸਿੰਘ ਆ ਕੇ ਹਾਜ਼ਰੀਆਂ ਵੀ ਭਰਦੇ ਹਨ। ਇਸ ਤੋਂ ਬਾਅਦ ਫਿਰ ਸੰਤ ਖਾਲਸਾ ਜੀ ਨੇ ਪਹਿਲਾਂ ਤਾਂ ਜੋ ਸੰਤ ਸੁੰਦਰ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੀ ਕਥਾ ਮਾਝ ਰਾਗ ਵਿੱਚ ਸੀ ਉਹ ਪੂਰੀ ਕੀਤੀ। ਦੂਜੀ ਪੰਜੋਖਰਾ ਸਾਹਿਬ ਵਾਲੀ ਆਪਣੀ ਕਥਾ ਵੀ ਇੱਥੇ ਹੀ ਬੋਪਾਰਾਏ ਕਲਾਂ ਵਿਖੇ ਪੂਰੀ ਕੀਤੀ। ਤੀਜੀ ਕਥਾ ਵੀ ਇੱਥੇ ਸ਼ੁਰੂ ਕਰਕੇ ਇੱਥੇ ਹੀ ਭੋਗ ਪਾਇਆ। ਫਿਰ 1934 ਈਸਵੀ ਤੋਂ ਜਥੇ ਸਮੇਤ ਸੰਗਤਾਂ ਵਿੱਚ ਵਿਚਰ ਕੇ ਗੁਰਮਤਿ ਪ੍ਰਚਾਰ ਕਰਨ ਦਾ ਮਨ ਬਣਾਇਆ। ਇਸ ਦੌਰਾਨ ਸੰਤ ਜੀ ਨੇ ਬਹੁਤ ਸਾਰੇ ਗੁਰਦੁਆਰੇ ਵੀ ਬਣਾਏ ਅਤੇ ਬਹੁਤ ਜਗ੍ਹਾ ਤੇ ਸ੍ਰੀ ਅਖੰਡ ਪਾਠਾਂ ਦੀਆਂ ਇਕੋਤਰੀਆਂ ਵੀ ਕਰਵਾਈਆਂ। ਮੁੱਖ ਉਪਦੇਸ਼। ਸੰਤ ਜੀ ਸਿੱਖੀ ਦੀ ਰਹਿਣੀ ਨਾਲ ਗੁਰੂ ਰੂਪ ਜਾਣ ਕੇ ਪਿਆਰ ਕਰਦੇ। ਕਕਾਰਾਂ ਨੂੰ ਗੁਰੂ ਕਲਗੀਧਰ ਦੀਆਂ ਬਖਸ਼ਿਸ਼ਾਂ ਸਮਝਦੇ ਸਨ। ਕਕਾਰਾਂ ਨੂੰ ਹਮੇਸ਼ਾ ਅੰਗ ਸੰਗ ਰੱਖਣ ਦੀ ਭਾਰੀ ਤਾਕੀਦ ਹਦਾਇਤ ਕਰਦੇ ਸਨ। ਸਿੰਘਾਂ ਨੂੰ ਦਸਮ ਪਾਤਸ਼ਾਹ ਜੀ ਦੇ ਕਹੇ ਮਹਾਂਵਾਕਾਂ ਅਨੁਸਾਰ ਜ਼ਿੰਦਗੀ ਨੂੰ ਢਾਲ ਕੇ ਨਿਰੋਲ ਖਾਲਸਾ ਬਣਨ ਦੀ ਪ੍ਰੇਰਣਾ ਕਰਦੇ ਰਹਿੰਦੇ ਸਨ। ਇਸੇ ਲਈ ਉਹ ਆਪਣੇ ਨਾਮ ਨਾਲ ਉਪਨਾਮ ਖਾਲਸਾ ਵਰਤਦੇ। ਉਹਨਾਂ ਦੇ ਹਿਰਦੇ ਅੰਦਰ ਇੱਕੋ ਇੱਕ ਤੀਬਰ ਲਗਨ ਸੀ, ਜਿਸ ਲਈ ਉਹ ਜ਼ਿੰਦਗੀ ਭਰ ਜੱਦੋ-ਜਹਿਦ ਕਰਦੇ ਰਹੇ। ਹਰ ਪ੍ਰਾਣੀ ਮਾਤਰ ਨੂੰ ਉਹ ਸ਼ਬਦ ਦੇ ਸਹੀ ਅਰਥਾਂ ਵਿੱਚ ਖਾਲਸਾ ਵੇਖਣਾ ਚਾਹੁੰਦੇ ਸਨ।
ਇਸ ਮਕਸਦ ਲਈ ਉਹਨਾਂ ਦੇ ਹੇਠ ਲਿਖੇ ਮੁੱਖ ਉਪਦੇਸ਼ ਸਨ। ਪਹਿਲਾ, ਵਿਦਿਆਰਥੀਆਂ ਤੇ ਸਿੱਖ ਸੰਗਤਾਂ ਨੂੰ ਗੁਰਬਾਣੀ ਦਾ ਸ਼ੁੱਧ ਪਾਠ ਕਰਵਾਉਣਾ ਤੇ ਗੁਰਬਾਣੀ ਦੇ ਪੱਕੇ ਨਿਤਨੇਮੀ ਬਣਾਉਣ ਲਈ ਵੱਧ ਤੋਂ ਵੱਧ ਗੁਰਬਾਣੀ ਕੰਠ ਕਰਵਾਉਣੀ। ਦੂਜਾ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਾਉਣਾ, ਗੁਰੂ ਵਾਲੇ ਬਣਾਉਣਾ ਤੇ ਰਹਿਤ ਵਿੱਚ ਪਰਪੱਕ ਰੱਖਣਾ, ਢਿੱਲੇ ਨਾ ਹੋਣ ਦੇਣਾ। ਤੀਜਾ, ਗੁਰਬਾਣੀ ਜ਼ਬਾਨੀ ਕੰਠ ਕਰਵਾਉਣੀ। ਚੌਥਾ, ਸਿੰਘਾਂ ਦਾ ਗੁਰੂ ਰੂਪ ਜਾਣ ਕੇ ਸੇਵਾ ਤੇ ਸਤਿਕਾਰ ਕਰਨਾ। ਪੰਜਵਾਂ, ਆਪਣਾ ਤਨ ਮਨ ਧਨ ਗੁਰੂ ਦਾ ਜਾਣਨਾ। ਛੇਵਾਂ, ਹਰ ਔਕੜ ਸਮੇਂ ਪੰਥ ਦੇ ਨਾਲ ਰਹਿਣਾ ਤੇ ਹਰ ਮੌਕੇ ਤੇ ਹਰ ਢੰਗ ਨਾਲ ਪੰਥਕ ਜਥੇਬੰਦੀ ਦੀ ਮਦਦ ਕਰਨੀ। ਸੱਤਵਾਂ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਮਹਾਵਾਕ ਅਨੁਸਾਰ ਹਰ ਪ੍ਰਾਣੀ ਮਾਤਰ ਨੂੰ ਪਰਮੇਸ਼ਰ ਦੀ ਅੰਸ਼ ਜਾਣ ਕੇ ਬੇਹੱਦ ਪਿਆਰ ਤੇ ਸਤਿਕਾਰ ਕਰਨਾ। ਅੱਠਵਾਂ, ਸਦਾ ਯਾਦ ਰੱਖਣਾ ਕਿ ਸਭ ਕੁਝ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਨਾਲ ਹੀ ਹੋ ਰਿਹਾ ਹੈ। ਨੌਵਾਂ, ਜੇਕਰ ਮੋਨੇ ਜਾਂ ਸਿਗਰਟ ਪੀਣ ਵਾਲੇ ਦੇ ਹੱਥੋਂ ਲੰਗਰ ਦੀ ਕੋਈ ਮਠਿਆਈ ਬਣਦੀ ਤਾਂ ਨਾ ਉਹ ਆਪ ਛਕਦੇ ਤੇ ਨਾ ਹੀ ਜਥੇ ਦੇ ਸਿੰਘਾਂ ਨੂੰ ਛਕਣ ਦਿੰਦੇ। ਆਪ ਜੀ ਸੁੱਚ ਪਵਿੱਤਰਤਾ ਬਹੁਤ ਰੱਖਦੇ, ਨਾ ਕਦੇ ਕਿਸੇ ਦਾ ਜੂਠਾ ਖਾਂਦੇ ਤੇ ਨਾ ਹੀ ਖਵਾਉਂਦੇ। ਚਾਹ, ਅਫੀਮ ਆਦਿ ਨਸ਼ੀਲੀ ਚੀਜ਼ ਦੀ ਵਰਤੋਂ ਦੇ ਸਖਤ ਵਿਰੋਧੀ ਸਨ।